ਅੱਜ ਇੱਥੇ ਪਹੁੰਚ ਗਏ ਬਾਬੇ ਸਾਡੇ। ਉੱਥੇ ਗੱਡੀ ਰੁਕੀ ਸੀ ਜੀ। ਗੱਡੀ ਮਤਲਬ ਜਾਂ ਬੈਲ ਜਾਂ ਘੋੜੇ ਅੱਗੇ ਜੋ ਜੁੜੇ ਹੋਏ ਸਨ। ਮੈਨੂੰ ਲੱਗਦਾ ਕੁਦਰਤੀ ਹੈ ਵੀ ਛੇਤੀ ਪਹੁੰਚਣ ਦੀ ਨੀਅਤ ਨਾਲ ਬੈਲ ਗੱਡੀ ਨਹੀਂ ਆਈ ਹੋਏਗੀ, ਘੋੜਿਆਂ ਵਾਲੀ ਗੱਡੀ ਲਿਆਂਦੀ ਹੋਏਗੀ। ਤੇ ਉਹ ਗੱਡੀ ਓਪਨ ਨਹੀਂ, ਬੰਦ ਸੀ, ਕਿਉਂਕਿ ਸ਼ੰਕਾ ਸੀ ਵੀ ਸਿੰਘਾਂ ਦਾ ਕੀ ਪਤਾ ਕਿੱਥੋਂ ਆ ਜਾਣ, ਧਾਵਾ ਬੋਲ ਕੇ ਸਾਹਿਬਜ਼ਾਦਿਆਂ ਨੂੰ ਛੁਡਾ ਲੈਣ। ਸੋ ਬੰਦ ਗੱਡੀ ਨੂੰ, ਘੋੜਿਆਂ ਵਾਲੀ ਗੱਡੀ ਨੂੰ ਜਲਦੀ ਤੋਂ ਜਲਦੀ ਪਹੁੰਚਾਉਣਾ ਸੀ। ਇਸ ਵਾਸਤੇ ਉਸ ਗੱਡੀ ਲਈ ਸ਼ਬਦ ਸਿੱਖ ਇਤਿਹਾਸ 'ਚ ਰਥ ਵਰਤਿਆ। ਤੇ ਜਿੱਥੇ ਬਾਹਰਲੀ ਫਸੀਲ ਉੱਤੇ ਇਹ ਗੱਡੀ, ਇਹ ਅਸਵਾਰੀ ਰੁਕੀ ਜਿਹਦੇ 'ਚ ਸਾਹਿਬਜ਼ਾਦੇ ਕੈਦ ਸਨ, ਉਹਨੂੰ ਅਸੀਂ ਰਥ ਸਾਹਿਬ ਕਹਿੰਦੇ ਹਾਂ। ਦੁੰਨਾ ਸਿੰਘ ਹੰਡੂਰੀਆ ਕਹਿੰਦੇ ਨੇ ਉੱਥੇ ਪਿੱਪਲ ਦਾ ਬੂਟਾ ਸੀ, ਸਾਹਿਬਜ਼ਾਦਿਆਂ ਨੂੰ ਕੁਝ ਦੇਰ ਉੱਥੇ ਰੋਕਿਆ ਤੇ ਸਰਹੰਦ ਦੇ ਮੁਸਲਮਾਨ, ਹਿੰਦੂ ਜਿਹੜੇ ਇਨਸਾਨੀ ਹਿਰਦਾ ਰੱਖਣ ਵਾਲੇ ਸੀ ਔਰ ਇੱਥੇ ਵੱਸਦੇ ਸਿੱਖ ਵੀ, ਸਾਰੇ ਇਕੱਠੇ ਹੋ ਗਏ ਤੇ ਸਭ ਨੂੰ ਇਸ ਗੱਲ ਦੀ ਖਬਰ ਸੀ ਕਿ ਬਦਨੀਅਤ ਹਾਕਮ ਹੁਣ ਇਹ ਗੁਰੂ ਦੇ ਲਾਲਾਂ ਨੂੰ ਨਹੀਂ ਛੱਡੇਗਾ। ਬਹੁਤੀ ਦੇਰ ਨਹੀਂ ਲਾਈ, ਛੇਤੀ ਛੇਤੀ ਮੁੱਖ ਦਰਵਾਜ਼ੇ ਖੋਲ ਕੇ ਜਿਹੜੀ ਇਹ ਸਾਰੀ ਕਈ ਕਿੱਲਿਆਂ ਦੇ ਵਿੱਚ, ਮਰੱਬੇ ਬੰਦੇ ਦੇ ਵਿੱਚ, ਵੱਡੇ ਮਰੱਬਿਆਂ ਦੇ ਵਿੱਚ ਜਿਹੜਾ ਬਾਹਰਲਾ ਟਿੱਬਾ ਹੈ, ਇਹ ਸਾਰੀ ਧਰਤੀ ਜਿੱਥੇ ਤੁਸੀਂ ਬੈਠੇ ਹੋ, ਇਹ ਖੱਬੇ ਪਾਸੇ ਦਾ, ਤੁਸੀਂ ਅੱਜ ਵੀ ਪਰੇ ਖੇਤਾਂ 'ਚ ਜਾ ਕੇ ਵੇਖੋ ਨਾ, ਉੱਥੇ ਤੁਹਾਨੂੰ ਐਡੀ ਐਡੀ ਚੌੜੀ ਦੀਵਾਰ ਮਿਲੇਗੀ। ਔਰ ਜਿਹੜੀ ਨਦੀ ਹੰਸਲਾ ਵਗਦੀ ਸੀ ਉਹ ਅੰਦਰਲੇ ਪਾਸੇ ਦੀ ਹੋ ਕੇ ਗੁਜ਼ਰਦੀ ਸੀ, ਇਸ ਬੁਰਜ ਨਾਲ ਖਹਿ ਕੇ ਗੁਜ਼ਰਦੀ ਸੀ। ਦਰਜਨਾਂ ਹੋਰ ਬੁਰਜ ਸਨ, ਇਹ ਬੁਰਜ ਸਭ ਤੋਂ ਉੱਚਾ ਸੀ, ਇੱਕ ਸੌ ਚਾਲੀ ਫੁੱਟ ਦਾ ਅੰਦਾਜ਼ਾ ਇਤਿਹਾਸਕਾਰਾਂ ਲਾਇਆ। ਇਸ ਲਈ ਉਸ ਵੇਲੇ ਨਦੀ ਦੇ ਕਿਨਾਰੇ ਹੋਣ ਕਰਕੇ ਜਿਹਦੇ ਨਾਲ ਟਕਰਾ ਕੇ ਪਾਣੀ ਵਗਦਾ, ਹਵਾ ਦੇ ਠੰਡੇ ਬੁੱਲੇ ਗਰਮੀਆਂ ਦੀ ਰੁੱਤ ਚ ਆਉਂਦੇ ਆ, ਇਹਨੂੰ ਪਹਿਲਾਂ ਹੀ ਠੰਡਾ ਬੁਰਜ ਕਿਹਾ ਜਾਂਦਾ ਸੀ। ਜ਼ੁਲਮੋ ਸਿਤਮ ਸ਼ੁਰੂ ਹੋ ਗਿਆ। ਖਫਾ ਹੋਇਆ ਹਾਕਮ, ਕਲਪਿਆ ਹੋਇਆ। ਅਨੰਦਪੁਰ ਸਾਹਿਬ ਦਾ ਅੱਠ ਮਹੀਨੇ ਦਾ ਘੇਰਾ, ਮੈਂ ਗੁਰੂ ਸਾਹਿਬ ਦਾ ਕੁਝ ਨਾ ਵਿਗਾੜ ਸਕਿਆ। ਚਮਕੌਰ ਦੀ ਗੜੀ ਨੂੰ ਦਸ ਲੱਖ ਦਾ ਘੇਰਾ, ਸਤਿਗੁਰੂ ਜੀ ਫੇਰ ਨਿਕਲ ਗਏ। ਵੱਡੀ ਸ਼ਿਕਸਤ, ਇਹਦੇ ਤੋਂ ਵੱਡੀ ਨਮੋਸ਼ੀ ਕੋਈ ਨਹੀਂ ਸੀ, ਕਿਉਂਕਿ ਸਾਰੀ ਕਮਾਂਡ ਵਜ਼ੀਦਾ ਕਰ ਰਿਹਾ ਸੀ। ਭਾਵੇਂ ਵਜ਼ੀਦੇ ਦੇ ਨਾਲ ਜ਼ਬਰਦਸਤ ਖਾਨ ਜਲੰਧਰ ਦਾ ਸੂਬਾ ਸੀ, ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਸੂਬਾ ਸੀ, ਸ਼ੇਰ ਅਫਗਾਨ ਕਸ਼ਮੀਰ ਦਾ ਸੂਬਾ ਸੀ, ਇਹ ਆਦਿਕ ਸੂਬੇ ਸਨ, ਪਰ ਫਿਰ ਵੀ ਮੁੱਖ ਜ਼ਿੰਮੇਵਾਰੀ ਵਜ਼ੀਦੇ ਦੀ ਸੀ। ਉਹ ਕਲਪਿਆ ਹੋਇਆ ਵੀ ਮੈਂ ਇੰਨਾ ਜਨੂਨ ਨਾਲ ਕਹਿਰ ਢਾਇਆ, ਫਿਰ ਵੀ ਮੈਂ ਕਾਮਯਾਬ ਨਹੀਂ ਹੋਇਆ। ਤੇ ਹੁਣ ਉਹ ਸਾਰੀ ਆਪਣੀ ਜਿਹੜੀ ਅੰਦਰ ਦਾ ਸਾੜਾ ਸੀ, ਈਰਖਾ ਸੀ, ਭਾਂਬੜ ਸੀ, ਉਹ ਸਾਹਿਬਜ਼ਾਦਿਆਂ ਤੇ ਜ਼ੁਲਮ ਢਾਹ ਕੇ, ਮਾਤਾ ਜੀ ਤੇ ਕਹਿਰ ਢਾਹ ਕੇ ਆਪਣੇ ਆਪ ਨੂੰ ਠੰਡ ਪਾਉਣੀ ਚਾਹੁੰਦਾ ਹੈ। ਉਹਨੇ ਕਿਹਾ ਸੀਤ ਬੁਰਜ ਵਿੱਚ ਬੰਦ ਕਰ ਦਿਓ।